ਕਿੱਦਾਂ ਭਾਨਾ ਕਹਿ ਸਕਦਾ ਹੈ ਕਿ ਸਾਨੂੰ ਖਰੀਦਿਆ ਹੈ? ਮੇਰੇ ਨਾਲ ਭਾਨਾ ਗੱਲ ਕਰੇ, ਮੈਨੂੰ ਪੁੱਛੇ ਆ ਕੇ ਕਿ ਮੈਂ ਧਰਮ ਬਦਲਿਆ ਜਾਂ ਮੈਂ ਪੈਸੇ ਦੇ ਕੇ ਆਈ ਹਾਂ। ਮੈਂ ਤੇ ਕੋਈ ਪੈਸਾ ਨਹੀਂ ਦਿੱਤਾ। ਮੇਰੀਆਂ ਪੰਜੋ ਭੈਣਾਂ ਸਿੱਖ ਫੈਮਿਲੀ ਚ, ਮੇਰੇ ਫਾਦਰ ਆਰਮੀ ਚ ਕੈਪਟਨ ਔਰ ਮੇਰੇ ਫਾਦਰ ਗ੍ਰੰਥੀ ਸੀ। ਅੱਜ ਅਸੀਂ ਸਭ ਭੈਣਾਂ ਬਲੈਸਡ ਹਾਂ ਔਰ ਮੇਰੀ ਛੋਟੀ ਸਿਸਟਰ ਪ੍ਰਚਾਰ ਕਰਦੀ, ਮੇਰਾ ਜੀਜਾ ਪ੍ਰਚਾਰ ਕਰਦਾ ਹੈ। ਸਭ ਭੈਣਾਂ ਗਰੀਬ ਸੀ, ਮਹਾ ਗਰੀਬ, ਔਰ ਮੇਰੇ ਮਾਪੇ ਦੇ ਸ਼ਰਾਪ ਸੀ। ਔਰ ਅੱਜ ਅਸੀਂ ਜਦੋਂ ਯਿਸੂ ਮਸੀਹ ਨੂੰ ਅੰਗੀਕਾਰ ਕੀਤਾ ਔਰ ਪ੍ਰਭੂ ਯਿਸੂ ਮਸੀਹ ਨੇ ਸਾਡੇ ਸਾਰੇ ਸ਼ਰਾਪ ਤੋੜੇ, ਗਰੀਬੀ ਤੋੜੀ। ਅੱਜ ਮੇਰੀਆਂ ਸਾਰੀਆਂ ਭੈਣਾਂ ਵਿਦੇਸ਼ਾਂ 'ਚ ਜਾ ਰਹੀਆਂ ਨੇ, ਪਾਪਾ ਅੰਕਲ ਉਹਨਾਂ ਨੂੰ ਫੋਲੋ ਕਰ ਰਹੀਆਂ ਨੇ।
ਤੁਹਾਡਾ ਕਹਿਣਾ
ਉਹ ਵਿਸ਼ਵਾਸ ਦੇ ਨਾਲ ਸਾਡੇ ਚਰਚ ਵਿੱਚ ਆਵੇ ਔਰ ਤੇਰਾ ਜਿਹੜਾ ਦਿਮਾਗ ਹਿੱਲਿਆ ਪਿਆ ਵਾ, ਉਹ ਵੀ ਬਹੁਤ ਜਲਦ ਸਹੀ ਹੋ ਜਾਏਗਾ।
ਉਹ ਵੀ ਸਹੀ ਕਰ ਦੇਣਾ
ਇੱਕ ਬਹੁਤ ਵੱਡੇ ਵਿਸ਼ਵਾਸ ਦੇ ਨਾਲ ਕਿਸੇ ਵੀ ਧਰਮ ਨੂੰ ਆਪਾਂ ਮੰਨਦੇ ਆ, ਵਿਸ਼ਵਾਸ ਨਾਲ ਮੰਨਦੇ ਆ, ਔਰ ਜੋ ਕੰਮ ਹੁੰਦੇ ਆ ਪ੍ਰਮਾਤਮਾ ਖੁਦਾ ਕਰਦਾ ਆ। ਜਦੋਂ ਆਪਾਂ ਇੱਕ ਧਰਮ ਨਾਲ ਜੁੜ ਜਾਂਦੇ ਆ ਔਰ ਸਾਡੀ ਉਸ ਧਰਮ ਨਾਲ ਆਸਥਾ ਹੁੰਦੀ ਹੈ, ਔਰ ਨਾ ਅਸੀਂ ਕਿਸੇ ਸਿੱਖ ਧਰਮ ਦੇ ਖਿਲਾਫ ਆ, ਨਾ ਹਿੰਦੂ ਧਰਮ ਦੇ ਖਿਲਾਫ ਆ, ਅਸੀਂ ਸਾਰੇ ਧਰਮਾਂ ਦੇ ਨਾਲ ਆ। ਔਰ ਚਮਤਕਾਰ ਲੈ ਲਓ, ਚੰਗਾਈ ਹਰ ਧਰਮ 'ਚ ਮਿਲਦੀ ਆ, ਨਾ ਕਿ ਈਸਾਈ ਧਰਮ 'ਚ ਮਿਲ ਰਹੀ ਆ। ਇਹ ਸਿਰਫ ਈਸਾਈ ਧਰਮ ਨੂੰ ਸੌਫਟ ਟਾਰਗੇਟ ਸਮਝਦੇ ਪਏ ਆ। ਨਾ ਦਸਵੇਂ ਮਹੀਨੇ ਬੋਲ ਰਹੇ ਆ, ਨਾ ਗਿਆਰ੍ਹਵੇਂ ਮਹੀਨੇ, ਸਿਰਫ ਸਾਡਾ ਵੱਡਾ ਦਿਨ ਕ੍ਰਿਸਮਸ ਦਿਹਾੜਾ ਆ ਰਿਹਾ ਵਾ, ਉਸ ਤਰੀਕੇ ਨਾਲ ਇਹ ਸਾਡੇ ਖਿਲਾਫ ਬੋਲ ਰਹੇ।